ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਇਸ ਜਗ੍ਹਾ ਦੇ ਉੱਪਰ ਦੋ ਬੂਥ ਬਣੇ ਹੋਏ ਆ। ਇੱਕ ਬੂਥ ਬਣਿਆ ਹੋਇਆ 99 ਨੰਬਰ ਔਰ ਦੂਸਰਾ ਬੂਥ ਬਣਿਆ ਹੋਇਆ 90 ਨੰਬਰ। ਜੇਕਰ 99 ਨੰਬਰ ਦੀ ਗੱਲ ਕੀਤੀ
ਹੋਰ ਪਰਿਵਾਰ ਠੀਕ ਹੈ ਤੇਰਾ?
ਹੀ ਹੋਇਆ ਕਰਦਾ। ਇਹ ਲੋਕਾਂ ਨੇ ਵੱਡਾ ਫੈਸਲਾ ਕਰਨਾ ਹੁੰਦਾ। ਲੋਕਾਂ ਨੇ ਪਹਿਲਾਂ ਵੀ ਮੇਰੇ ਹੱਕ ਵਿੱਚ ਬਹੁਤ ਵੱਡਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕ ਵੱਡੀ ਸ਼ਖਸੀਅਤ ਸਨ, ਉਹ ਪੰਜ ਵਾਰ ਦੇ ਮੁੱਖ ਮੰਤਰੀ ਵੀ ਸਨ, ਵੱਡੇ ਨੇਤਾ ਸਨ। ਉਸ ਵੇਲੇ ਮੈਂ ਨਿਮਾਣਾ ਨਿਤਾਣਾ ਸੀ। ਮੇਰੇ ਲੋਕਾਂ ਨੇ, ਮੇਰੇ ਪਿਆਰੇ ਵੋਟਰਾਂ ਨੇ, ਇਸ ਹਲਕੇ ਦੇ ਨੇ ਬਹੁਤ ਵੱਡਾ ਕਿਰਪਾ ਕੀਤੀ ਹੈ ਜਿਹੜਾ ਹੱਥ ਰੱਖਿਆ। ਐ ਤਾਂ ਜੀ ਮੈਂ ਕਰੂ ਮੇਰੇ ਪਿਤਾ ਜੀ ਨੂੰ ਵੀ ਸ਼ਰਧਾਂਜਲੀ, ਜਥੇਦਾਰ ਜਗਦੇਵ ਸਿੰਘ ਖੁੱਡੀਆਂ ਹੋਰਾਂ ਨੂੰ ਵੀ ਸ਼ਰਧਾਂਜਲੀ।
ਸਰ, ਸਾਹਮਣੇ ਜੀ।
ਇਹ ਜਿਹੜੀ ਵੋਟ ਹੈ, ਵੋਟ ਲੋਕਾਂ ਨੇ ਆਪਦਾ ਅਧਿਕਾਰ ਇਸ ਦੇਸ਼ ਦੀ ਜਿਹੜੀ ਸੰਸਦ ਚੁਣਨੀ ਹੈ, ਜਿਹਨੇ ਸਾਡਾ ਮੁਲਕ ਚਲਾਉਣਾ, ਉਸ ਵਾਸਤੇ। ਪੰਜਾਬ ਦੇ ਲੋਕ ਇਸ ਆਪਣੇ ਫਰਜ਼ ਨੂੰ, ਜਿਹੜਾ ਅਧਿਕਾਰ ਹੈ, ਇਸ ਫਰਜ਼ ਬਣਾ ਕੇ ਬਹੁਤ ਵਧੀਆ ਨਿਭਾਉਂਦੇ।